ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਨਾ ਧੌਲੇ ਪਿੰਡ ਤੋਂ ਕਰ ਰਹੇ ਹਾਂ। ਬਹੁਤ ਹੀ ਸ਼ੌਕੀਨ ਕੱਟੀਆਂ ਬਾਈ ਕੋਲ, ਤਿੰਨ ਕੱਟੀਆਂ ਵਿਕਾਊ ਨੇ। ਝੋਲੀ ਝਾਲੀ ਬਹੁਤ ਚੰਗੀ ਆ ਕਰਮ ਵਾਲਿਆਂ ਦੀ। ਜਿਹੜੇ ਵੀ ਸੱਜਣ ਮਿੱਤਰ ਆਪਣੇ ਚੈਨਲ ਨਾਲ ਜੁੜੇ ਪਏ ਨੇ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਚੈਨਲ ਤੇ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। 9779159511, ਮੇਰਾ ਪਿੰਡ Mehta ਵੀਰੇ। ਤੇ ਆਪਣੇ ਕੋਲ ਲਗਾਤਾਰ ਵਿਕਰੀ 'ਚ ਗਿਣਤੀ 'ਚ ਕੱਟੀਆਂ ਆਉਂਦੀਆਂ ਰਹਿੰਦੀਆਂ। ਜਿਹੜੇ ਵੀ ਸੱਜਣ ਮਿੱਤਰ ਨੇ ਕੱਟੀਆਂ ਦੀ ਜ਼ਰੂਰਤ ਹੋਈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰੋ। 1.5 ਸਾਲ ਦੀ ਉਮਰ ਆ ਬਾਈ, ਇਹਦਾ ਮੁੱਲ ਕੀ ਕਰਦੇ ਆ ਆਪਾਂ ਕੱਟੀ ਦਾ? ਵੀਡੀਓ ਦੇ ਵਿੱਚ ਹੀ ਰੇਟ ਕਰਾ ਦਾਂਗੇ।
ਇਹਦਾ 42,000।
42,000 ਰੁਪਏ ਬਾਈ ਦੇ ਦੱਸਣ ਮੁਤਾਬਕ ਰੇਟ ਕਰੋ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਇੱਕ ਤਾਂ ਤੁਹਾਡਾ ਨਾਮ ਤੇ ਐਡਰੈਸ ਜ਼ਰੂਰ ਬੋਲ ਦਿਓ ਬਾਈ ਜੀ।
ਨਾਮ ਕਾਕਾ ਰਾਮ, ਪਿੰਡ ਧੌਲਾ, ਤਹਿਸੀਲ ਤਪਾ, ਮੋਬਾਈਲ ਨੰਬਰ 956926।
ਨਾਮ ਕਾਕਾ ਰਾਮ ਤੇ ਪਿੰਡ ਧੌਲਾ ਬਾਈ ਦਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੀ ਆ ਹਨਾ ਬਾਈ ਜੀ?
ਹਾਂ।
ਤੇ ਆਪਣਾ ਸੰਪਰਕ ਨੰਬਰ ਬਾਈ?
956926।
956926 67000।
67000।
ਤੇ ਬਾਈ ਕੋਲੇ ਨਾ ਮੰਨ ਕੇ ਚਲੋ ਤਿੰਨ ਕੱਟੀਆਂ ਵਿਕਾਊ, ਇੱਕ ਤਾਂ 1.5 ਸਾਲ ਤੋਂ ਉੱਪਰ ਆ ਬਾਈ ਉਹ।
18 ਮਹੀਨੇ ਦੀ।
18 ਮਹੀਨੇ ਦੀ ਕੱਟੀ ਆ ਬਾਈ ਤੇ ਝੋਲੀ ਝਾਲੀ ਬਹੁਤ ਸਾਫ਼ ਆ ਗਈ। ਤੇ ਨੰਬਰ 2 ਤੇ ਆ ਕੱਟੀ, ਇਹਦੀ ਉਮਰ ਕਿੰਨੀ ਆ ਬਾਈ ਜੀ?
9 ਮਹੀਨੇ ਦੀ।
9 ਮਹੀਨੇ ਕੱਟੀ ਦੀ ਉਮਰ ਆ ਤੇ ਕੱਦ ਕਾਠ ਵੀ ਬਹੁਤ ਚੰਗਾ, ਗਰੋਥ ਵੀ ਬਹੁਤ, ਸਿੰਗੀ ਸੁੰਗੀ ਵੀ ਗੋਲ ਆ ਕੱਟੀ ਦੀ, ਬਹੁਤ ਸੋਹਣੀ ਸਿੰਗੀ ਆ, ਫੇਸ ਫੂਸ ਬਹੁਤ ਪਿਆਰਾ, ਝੋਲੀ ਆ, ਚਾਰ ਥਣ ਨੇ। ਇਹਦਾ ਮੁੱਲ ਕੀ ਕਰਤਾ ਬਾਈ?
ਇਹਦਾ 20,000।
20,000 ਬਾਈ ਦੇ ਦੱਸਣ ਮੁਤਾਬਕ ਮੁੱਲ ਹੈਗਾ ਤੇ ਬਹੁਤ ਜਾਇਜ਼ ਰੇਟ ਤੇ ਬਾਈ ਕਹਿੰਦਾ ਦੇ ਦਾਂਗੇ। ਕੱਟੀ ਬਹੁਤ ਬਹੁਤ ਸ਼ੌਕੀਨ ਆ ਤੇ ਸਿੰਗ ਜਮਾ ਰਿੰਗ ਸਿੰਗ ਬਣਨਾ ਹਨਾ ਕਾਕੇ ਬਾਈ। ਇਹਦੀ ਮਾਂ ਦਾ ਦੁੱਧ ਦੱਧ ਦਾ ਕੋਈ ਕਨਫਰਮ ਹੈਗਾ ਤੁਹਾਨੂੰ ਜੀ?
ਇਹਦਾ ਬਾਈ ਲੈਤੀ ਨਹੀਂ।
ਇਹਦਾ ਬਾਈ ਦੇ ਦੱਸਣ ਮੁਤਾਬਕ ਦੇਖੋ, ਇੱਕ ਬਾਈ ਦੀ ਗੱਲ ਬਹੁਤ ਸੋਹਣੀ ਲੱਗੀ। ਬਾਈ ਕਹਿੰਦਾ ਮੈਂ ਖਰੀਦੀ ਆ, ਐਵੇਂ ਵਿੱਚ ਕਹਿੰਦਾ ਬਾਈ 16 ਲੀਟਰ ਆ ਤੇ ਕੱਟੀ ਪੂਰੀ ਕੁਆਲਿਟੀ ਦੀ ਆ, ਪਰ ਚੰਗੇ ਘਰੋਂ ਲੈਤੀ ਆ ਬਾਈ ਨੇ। ਤੇ ਹੈ ਜੀ, ਤੇ 20,000 ਮੁੱਲ ਆ ਜੀ। ਤੇ ਨੰਬਰ 3 ਤੇ ਬਾਈ ਆਹ ਕੱਟੀ।
ਇਹ 7 ਮਹੀਨੇ ਦੀ।
7 ਮਹੀਨੇ ਦੀ ਕੱਟੀ ਆ, ਝੋਲੀ ਝਾਲੀ ਇਹਦੀ ਵੀ ਬਹੁਤ ਸੋਹਣੀ ਆ ਬਾਈ। ਇਹਦਾ ਮੁੱਲ ਕੀ ਕਰਤਾ ਵੀਰੇ?
ਇਹਦਾ 15।
15,000 ਬਾਈ ਨੇ ਜਾਇਜ਼ ਜਿਹਾ ਮੁੱਲ ਕਰਿਆ ਗਾ, ਬਾਕੀ ਕਹਿੰਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਇੱਕ ਬਾਈ ਕੋਲੇ ਬਹੁਤ ਸੋਹਣੀ ਗਾਂ, ਇੱਕ ਬਾਈ ਕੋਲੇ ਨਾ ਜਿਵੇਂ HF cross ਗਾਂ ਵਿਕਾਊ ਆ, ਬਹੁਤ ਚੰਗੀ ਆ। ਬਾਕੀ ਇਹਦੀ ਡਿਟੇਲ ਲੈਂਦੇ ਆ, ਕਿੰਨਾ ਦੁੱਧ ਆ ਤੇ ਕੀ ਹਿਸਾਬ ਦੀ ਆ। ਬਾਈ ਕਾਕੇ, ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਤੇਰੇ ਕੋਲ, ਪਹਿਲਾਂ ਵਾਲੇ ਸੂਏ?
ਪਹਿਲੇ ਸੂਏ ਵੀਰੇ 13 ਕਿਲੋ।
ਇਹ ਕਿੰਨਵੇਂ ਸੂਏ ਆ ਬਾਈ ਜੀ?
ਤੀਜੇ ਸੂਏ, ਆਪਾਂ ਦੂਜੇ ਸੂਏ ਲੈਤੀ।
ਦੂਜੇ ਸੂਏ ਬਾਈ ਕਹਿੰਦਾ ਆਪਾਂ ਲੈਤੀ ਸੀ, ਤੀਜੇ ਸੂਏ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
10 ਦਿਨਾਂ ਦੀ ਕੱਚੀ।
10 ਦਿਨਾਂ ਦੀ ਕੱਚੀ ਆ। ਤੇ ਸੀਮਨ ਸੂਮਨ ਦਾ ਕਨਫਰਮ ਹੈਗਾ ਜੀ ਕਿਹੜਾ? ਬਸ ਵੀ ਵੈਸੇ ਮੰਨ ਕੇ ਲੱਗਾ ਗੱਭਣ ਲੈਤੀ ਸੀ।
ਤੇ ਗੱਭਣ ਤੋਕੜ ਲੈਤੀ।
ਗੱਭਣ ਤੋਕੜ ਲੈਤੀ ਸੀ। ਝੋਲੀ ਝਾਲੀ ਬਹੁਤ ਚੰਗੀ ਆ ਕਿ ਥਣ ਬਈ ਬਹੁਤ ਸੋਹਣੇ, ਹਜੇ ਹੋਰ ਬਣਨਾ ਇਹਨੇ ਕਰਮ ਵਾਲੀ ਨੇ, 10 ਦਿਨਾਂ ਦੀ ਕੱਚੀ ਆ। ਬਾਕੀ ਜਿਹੜੇ ਸੱਜਣ ਮਿੱਤਰ ਨੂੰ ਬਾਈ ਤੋਂ ਚਾਰੇ ਨਗਾਂ ਦੀ ਜ਼ਰੂਰਤ ਹੋਈ ਤਾਂ ਬਾਈ ਨਾਲ ਸੰਪਰਕ। ਬਾਈ ਨੰਬਰ ਇੱਕ ਦੁਬਾਰਾ ਫੇਰ ਬੋਲ ਦੇ।
956926 67000।
9569267000 ਬਾਈ ਦਾ ਨੰਬਰ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤਿੰਨ ਨਗ, ਤਿੰਨ ਕੱਟੀਆਂ ਤੇ ਇੱਕ ਗਾਂ ਵਿਕਾਊ ਆ। ਜਿਹੜੇ ਵੀ ਸੱਜਣ ਮਿੱਤਰ ਨੂੰ ਜ਼ਰੂਰਤ ਹੋਈ, ਨੰਬਰ ਬਾਈ ਦਾ ਸਕਰੀਨ ਤੇ ਚਲੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।